Welcome students. ਸਾਡਾ ਅੱਜ ਦਾ ਟੌਪਿਕ ਕਿੱਸਾ ਕਾਵਿ ਧਾਰਾ ਦੇ MCQ ਕਰਨਾ ਹੈ। ਪਹਿਲਾਂ ਇਹਦੀ ਤੁਸੀਂ ਵੀਡੀਓ ਦੇਖੀ ਹੋਣੀ ਹੈ ਕਿੱਸਾ ਕਾਵਿ ਧਾਰਾ ਦੀ ਥਿਊਰੀ ਦੀ, ਉਹਦੇ ਸੰਬੰਧਿਤ MCQ ਨੇ। ਕੋਸ਼ਿਸ਼ ਕੀਤੀ ਹੈ ਕਿ ਵੱਧ ਤੋਂ ਵੱਧ MCQ ਨੇ ਜਿਹੜੇ ਤੁਹਾਡੇ ਨਾਲ ਚਰਚਾ ਕੀਤੀ ਜਾਵੇ ਉਹਨਾਂ ਦੀ। ਪਹਿਲਾ ਕੁਐਸਚਨ ਆ, ਮਸਨਵੀ ਕਿਸ ਕਾਵਿ ਰੂਪ ਨਾਲ ਸੰਬੰਧਿਤ ਆ? ਮਸਨਵੀ ਕਿਸ ਕਾਵਿ ਰੂਪ ਨਾਲ ਸੰਬੰਧਿਤ ਆ? ਕਿੱਸਾ ਕਾਵਿ ਰੂਪ ਨਾਲ ਸੰਬੰਧਿਤ ਆ ਮਸਨਵੀ। ਸੱਸੀ ਪੁੰਨੂ ਕਿੱਸਾ ਆਧਾਰ ਸਰੋਤ ਹੈ। ਸੱਸੀ ਪੁੰਨੂ ਦਾ ਕਿੱਸਾ ਹੈ ਜਿਹੜਾ, ਉਸ ਦਾ ਆਧਾਰ ਸਰੋਤ ਕੀ ਹੈ? ਤਿੰਨ ਆਪਸ਼ਨ ਦਿੱਤੇ ਹੋਏ ਨੇ, ਪਰ ਇਹਨਾਂ ਦੇ ਵਿੱਚੋਂ ਕੋਈ ਨਹੀਂ ਹੈਗਾ, ਇਸ ਲਈ ਅਸੀਂ ਸੱਸਾ ਜਿਹੜਾ ਇਹ ਕਹਾਂਗੇ ਕਿ ਇਹਨਾਂ ਵਿੱਚੋਂ ਕੋਈ ਨਹੀਂ। ਸਾਡਾ ਅਗਲਾ ਕੁਐਸਚਨ ਆ, ਕਿਸ ਨੇ ਹੀਰ ਦਾ ਕਿੱਸਾ ਕਲੀਆਂ ਵਿੱਚ ਲਿਖਿਆ? ਭਗਵਾਨ ਸਿੰਘ ਨੇ। ਮਿਰਜ਼ਾ ਸਾਹਿਬਾਂ ਕਿੱਸੇ ਦਾ ਸੰਬੰਧ ਕਿਹੜੇ ਸੱਭਿਆਚਾਰਕ ਪਿਛੋਕੜ ਨਾਲ ਆ? ਮਿਰਜ਼ਾ ਸਾਹਿਬਾਂ ਕਿੱਸੇ ਦਾ ਸੰਬੰਧ ਕਿਹੜੇ ਸੱਭਿਆਚਾਰਕ ਪਿਛੋਕੜ ਨਾਲ ਆ? ਇਸਲਾਮੀ। ਪੂਰਨ ਦਾ 12 ਵਰੇ ਭੋਰੇ ਵਿੱਚ ਰਹਿਣਾ ਵਿੱਚ 12 ਕੀ ਹੈ? ਪ੍ਰਤੀਕ ਆ। ਪੰਜਾਬੀ ਕਿੱਸਾ ਕਾਵਿ ਦਾ ਮੋਢੀ, ਪੰਜਾਬੀ ਕਿੱਸਾ ਕਾਵਿ ਦਾ ਮੋਢੀ ਕੌਣ ਆ? ਦਮੋਦਰ। ਇਸ਼ਕ ਪੀਰ ਫਕੀਰ ਦਾ ਮਰਤਬਾ ਹੈ, ਇਹ ਕਿਸ ਰਚਨਾ ਵਿੱਚ ਹੈ? ਹੀਰ ਵਾਰਸ ਦੇ ਵਿੱਚ ਹੈ ਇਹ। ਸ਼੍ਰੀ ਫਰਹਾਦ ਦੀ ਕਥਾ ਦਾ ਸਰੋਤ ਫਾਰਸੀ ਕਾਵਿ। ਤੁਰਸਾਂ ਮੂਲ ਮੁੜਸਾਂ ਰਾਹੋਂ ਜਾਨ ਤਲੀ ਪਰ ਧਰਸਾਂ, ਇਹ ਸਤਰਾਂ ਹਨ। ਸੱਸੀ ਹਾਸ਼ਮ, ਜਿਹੜੀ ਹਾਸ਼ਮ ਨੇ ਸੱਸੀ ਲਿਖੀ ਆ, ਉਸ ਦੀਆਂ ਇਹ ਤੁਕਾਂ ਨੇ, ਸਤਰਾਂ ਨੇ। ਕਿਹੜੀ ਰਚਨਾ ਉੱਤੇ ਸੂਫੀ ਵਿਚਾਰਧਾਰਾ ਦਾ ਪ੍ਰਭਾਵ ਆ? ਕਿਹੜੀ ਰਚਨਾ ਤੇ ਸੂਫੀ ਵਿਚਾਰਧਾਰਾ ਦਾ ਪ੍ਰਭਾਵ ਆ? ਕਿੱਸਾ ਹੀਰ ਵਾਰਸ ਤੇ। ਹਾਸ਼ਮ ਦਾ ਕਿੱਸਾ ਸੱਸੀ ਪੁੰਨੂ ਦਾ ਛੰਦ, ਕਿਹੜੇ ਛੰਦ ਦੇ ਵਿੱਚ ਸੱਸੀ ਪੁੰਨੂ ਕਿੱਸਾ ਹੈ ਜਿਹੜਾ ਉਹ ਲਿਖਿਆ ਗਿਆ ਏ? ਦਵਈਆ ਛੰਦ ਦੇ ਵਿੱਚ ਲਿਖਿਆ ਗਿਆ ਏ। ਹੀਰ ਵਾਰਸ ਦਾ ਨਿਕਟਵਰਤੀ ਸੰਬੰਧ, ਜਿਹੜੀ ਵਾਰਸ ਨੇ ਹੀਰ ਲਿਖੀ ਆ ਉਸ ਦਾ ਨਿਕਟਵਰਤੀ ਸੰਬੰਧ ਆ ਜਿਹੜਾ ਉਹ ਕਿਹਦੇ ਨਾਲ ਆ? ਬਿਰਤਾਂਤ ਕਾਵਿ ਨਾਲ ਆ ਉਹ ਸੰਬੰਧ। ਅੱਖੀਂ ਡਿੱਠਾ ਕਿੱਸਾ ਕੀਤਾ ਮੈਂ ਤਾਂ ਗੁਣੀ ਨਾ ਕੋਈ, ਇਸ ਕਿਸ ਕਵੀ ਨੇ ਕਿਹਾ ਏ?
ਦਮੋਦਰ ਦੀ ਜਿਹੜੀ ਇਹ ਕਥਨ ਆ। ਕਿਸ ਕਵੀ ਦੀ ਰਚਨਾ ਬੈਂਤਾਂ ਵਿੱਚ ਆ? ਕਿਸ ਕਵੀ ਦੀ ਰਚਨਾ ਬੈਂਤਾਂ ਵਿੱਚ ਆ? ਅਹਿਮਦ ਯਾਰ ਦੀ। ਕਿਸ ਰਚਨਾ ਵਿੱਚ ਪੰਜਾਬੀ ਸੱਭਿਆਚਾਰ ਵਧੇਰੇ ਰੂਪਮਾਨ ਹੋਇਆ? ਹੀਰ ਵਾਰਸ ਦੀ ਜਿਹੜੀ ਹੀਰ ਲਿਖੀ ਹੋਈ ਆ, ਉਹਦੇ ਵਿੱਚ ਪੰਜਾਬੀ ਸੱਭਿਆਚਾਰ ਵਧੇਰੇ ਰੂਪਮਾਨ ਹੋਇਆ। ਹਮਦ ਵਿੱਚ ਤਾਰੀਫ ਕੀਤੀ ਜਾਂਦੀ ਹੈ। ਹਮਦ ਆ ਜਿਹੜਾ, ਉਹਦੇ ਵਿੱਚ ਤਾਰੀਫ ਕੀਤੀ ਜਾਂਦੀ ਆ। ਕਿਹਦੀ ਤਾਰੀਫ ਕੀਤੀ ਜਾਂਦੀ ਆ? ਖੁਦਾ ਦੀ। ਕਾਦਰ ਯਾਰ ਦਾ ਪੂਰਨ ਭਗਤ ਰਚਨਾ ਏ ਕਿਹੜੇ ਸਮੇਂ ਦੀ ਰਚਨਾ ਏ? ਕਾਦਰ ਯਾਰ ਨੇ ਪੂਰਨ ਭਗਤ ਰਚਨਾ ਕਿਹੜੇ ਟਾਈਮ ਤੇ ਰਚੀ ਸੀਗੀ? 18ਵੀਂ ਸਦੀ ਦੇ ਦੂਜੇ ਅੱਧ ਵਿੱਚ ਇਹ ਰਚਨਾ ਹੈ ਜਿਹੜੀ ਮੰਨੀ ਜਾਂਦੀ ਆ। ਦਮੋਦਰ ਹੋਇਆ, ਦਮੋਦਰ ਜਿਹੜਾ ਏ ਉਹ ਕਿਸ ਕਾਲ ਵਿੱਚ ਹੋਇਆ ਸੀ? 16ਵੀਂ ਸਦੀ ਵਿੱਚ ਹੋਇਆ ਸੀ। ਕਿੱਸਾ ਸੰਸਾਰ ਪੁਸਤਕ ਦਾ ਲੇਖਕ, ਕਿੱਸਾ ਸੰਸਾਰ ਪੁਸਤਕ ਕਿਸ ਨੇ ਲਿਖੀ? ਅਮਰਜੀਤ ਸਿੰਘ ਕਾਂਗ ਨੇ। ਆਪਣੇ ਕਿੱਸੇ ਲਈ ਸਭ ਤੋਂ ਪਹਿਲਾਂ ਬੈਂਤ ਛੰਦ ਦੀ ਵਰਤੋਂ, ਸਭ ਤੋਂ ਪਹਿਲਾਂ ਬੈਂਤ ਛੰਦ ਦੀ ਵਰਤੋਂ ਆਪਣੇ ਕਿੱਸੇ 'ਚ ਕਿਸ ਨੇ ਕੀਤੀ ਸੀਗੀ? ਅਹਿਮਦ ਗੁੱਜਰ ਨੇ ਕੀਤੀ ਸੀ। ਪਹਿਲਾਂ ਆਪ ਹੀ ਰੱਬ ਨੇ ਇਸ਼ਕ ਕੀਤਾ, ਮਸ਼ੂਕ ਹੈ ਨਬੀ ਰਸੂਲ ਮੀਆਂ। ਇਹ ਜਿਹੜੀ ਗੱਲ ਆ, ਇਹ ਕੀ ਆ? ਹਮਦ, ਹਮਦ ਆ ਇਹ। ਹਮਦ ਕੀ ਆ? ਅਸੀਂ ਪਹਿਲਾਂ ਪੜ੍ਹਿਆ ਏ, ਪਹਿਲਾਂ ਅਸੀਂ ਹਮਦ ਬਾਰੇ ਪੜ੍ਹਿਆ। ਤਾਂ ਹਮਦ ਕੀ ਆ? ਖੁਦਾ ਦੀ ਤਾਰੀਫ ਆ। ਤਾਂ ਇਹਦੇ ਨਾਲ ਹੀ ਰਿਲੇਟਡ ਇਹ ਜਿਹੜਾ ਕੁਐਸਚਨ ਆ। ਅੱਗੇ ਸਾਡੇ ਕੋਲ ਪ੍ਰਸ਼ਨ ਹੈਗਾ ਜੀ, ਕਿੱਸਾ ਸ਼ਬਦ ਜਿਸ ਭਾਸ਼ਾ ਤੋਂ ਆਇਆ, ਕਿਹੜੀ ਭਾਸ਼ਾ ਤੋਂ ਆਇਆ ਕਿੱਸਾ ਸ਼ਬਦ? ਅਰਬੀ ਭਾਸ਼ਾ ਤੋਂ। ਪੰਜਾਬੀ ਕਿੱਸਿਆਂ ਵਿੱਚ ਮੁੱਖ ਤੌਰ ਤੇ ਜਿਹੜੇ ਛੰਦ ਵਰਤੇ ਗਏ ਨੇ, ਕਿਹੜੇ ਕਿਹੜੇ ਛੰਦ ਨੇ ਉਹ ਪੰਜਾਬੀ ਕਿੱਸਿਆਂ ਵਿੱਚ ਜਿਹੜੇ ਵਰਤੇ ਗਏ ਨੇ? ਬੈਂਤ ਤੇ ਦਵਈਆ। ਸਭ ਤੋਂ ਪਹਿਲਾਂ ਮੌਲਿਕ ਪੰਜਾਬੀ ਕਿੱਸਾ, ਮੌਲਿਕ ਪੰਜਾਬੀ ਕਿੱਸਾ ਹੈ ਜਿਹੜਾ ਸਭ ਤੋਂ ਪਹਿਲਾਂ, ਉਹ ਕਿਹੜਾ ਏ? ਦਮੋਦਰ ਦੀ ਹੀਰ। ਪੰਜਾਬੀ ਵਿੱਚ ਸਭ ਤੋਂ ਪਹਿਲਾਂ ਪਹਿਲਾਂ ਕਿੱਸਾ ਰਚਿਆ ਪੁਸ਼ਯ ਨੇ, ਪੁਸ਼ਯ। ਅਕਬਰ ਦਾ ਸਮਕਾਲੀ ਕਿੱਸਾਕਾਰ ਜਿਸ ਦੇ ਕਿੱਸੇ ਵਿੱਚ ਅਕਬਰ ਦਾ ਜ਼ਿਕਰ ਆਇਆ ਹੈ, ਕਿਹੜਾ ਸੀਗਾ ਉਹ?
ਦਮੋਦਰ। ਹੀਰ ਦੀਆਂ ਸਹੇਲੀਆਂ ਦੀ ਗਿਣਤੀ ਦਮੋਦਰ ਨੇ ਦੱਸੀ ਆ। ਕਿੰਨੀਆਂ ਸਹੇਲੀਆਂ ਸੀਗੀਆਂ ਹੀਰ ਦੀਆਂ? 360। ਦਮੋਦਰ ਦੇ ਕਿੱਸੇ ਦੇ ਕੁੱਲ ਬੰਦ, ਦਮੋਦਰ ਦੇ ਕਿੱਸੇ ਦੇ ਕੁੱਲ ਕਿੰਨੇ ਬੰਦ ਨੇ? 960 ਚੌ ਤੁਕੇ ਬੰਦ। ਪੰਜਾਬੀ ਸਾਹਿਤ ਵਿੱਚ ਹੀਰ ਰਾਂਝੇ ਨੂੰ ਅਧਿਆਤਮਕ ਚਿੰਨ੍ਹਾਂ ਲਈ ਪਹਿਲੀ ਵਾਰ ਸੰਕੇਤ ਦੇ ਰੂਪ ਵਿੱਚ ਵਰਤਿਆ ਗਿਆ। ਕਿਹਦੀ ਰਚਨਾ ਵਿੱਚ ਵਰਤਿਆ ਗਿਆ? ਬਾਬਾ ਫਰੀਦ ਦੇ ਸ਼ਲੋਕਾਂ ਵਿੱਚ। ਕਿੱਸਾ ਕਾਵਿ ਦਾ ਪ੍ਰਧਾਨ ਰਸ ਕਿਹੜਾ ਏ? ਕਿੱਸਾ ਕਾਵਿ ਦਾ ਪ੍ਰਧਾਨ ਰਸ ਕਿਹੜਾ ਏ? ਸ਼ਿੰਗਾਰ ਰਸ। ਕਿੱਸਾ ਸਾਹਿਤ ਦਾ ਕਿਹੜਾ ਰੂਪ ਆ? ਕਿੱਸਾ ਸਾਹਿਤ ਦਾ ਕਿਹੜਾ ਰੂਪ ਆ? ਰੋਮਾਂਸਵਾਦੀ। ਪੀਲੂ ਦਾ ਕਿੱਸਾ ਕਿਸ ਲੋਕ ਕਾਵਿ ਵਿੱਚ ਰੂਪ ਨਾਲ ਸੰਬੰਧਿਤ ਹੈ? ਪੀਲੂ ਦਾ ਕਿੱਸਾ ਸੱਦ। ਪੀਲੂ ਅਖੇ ਸ਼ਾਇਰਾਂ ਕਿਤ ਵੱਲ ਗਿਆ ਜਹਾਨ, ਬਹਿ ਬਹਿ ਗਈਆਂ ਮਜਲਸਾਂ, ਲਗ ਲਗ ਗਏ ਦੀਵਾਨ। ਇਹ ਸਤਰਾਂ ਦੀ ਸੁਰ ਕਿਹਦੇ ਵਰਗੀ ਹੈ? ਇਹ ਸਤਰਾਂ ਦੀ ਸੁਰ ਪੀਲੂ ਦੀ, ਇਹ ਦੋਹੇ ਵਰਗੀ ਹੈ। ਮੇਰੀ ਬੱਕੀ ਤੋਂ ਡਰਨ ਫਰਿਸ਼ਤੇ, ਮੈਥੋਂ ਡਰੇ ਖੁਦਾ, ਸਤਰਾਂ ਵਿਚਲਾ ਅਲੰਕਾਰ ਕਿਹੜਾ ਏ? ਅਤਿਕਥਨੀ ਅਲੰਕਾਰ ਆ ਇਹ। ਪੀਲੂ ਦੇ ਕਿੱਸੇ ਉੱਤੇ ਕਿਸ ਉਪਭਾਸ਼ਾ ਦਾ ਵਧੇਰੇ ਪ੍ਰਭਾਵ ਆ? ਮਾਝੀ ਦਾ। ਪੀਲੂ ਦਾ ਕਿੱਸਾ ਕਿਸ ਕਾਲ ਨਾਲ ਸੰਬੰਧਿਤ ਆ? ਨਾਨਕ ਕਾਲ ਨਾਲ। ਹਾਫਿਜ਼ ਬਰਖੁਰਦਾਰ ਨੇ ਜਿਹੜਾ ਕਿੱਸਾ ਨਹੀਂ ਰਚਿਆ, ਕਿਹੜਾ ਕਿੱਸਾ ਨਹੀਂ ਰਚਿਆ ਹਾਫਿਜ਼ ਬਰਖੁਰਦਾਰ ਨੇ ਇਹਨਾਂ ਦੇ ਵਿੱਚੋਂ? ਹੀਰ ਰਾਂਝਾ ਨਹੀਂ ਰਚਿਆ। ਮੁਕਬਲ ਦੀ ਹੀਰ ਦਾ ਛੰਦ, ਮੁਕਬਲ ਨੇ ਹੀਰ ਰਚਨਾ ਜਿਹੜੀ ਆ ਉਹ ਕਿਹੜੇ ਛੰਦ 'ਚ ਕੀਤੀ ਸੀਗੀ? ਬੈਂਤ ਛੰਦ 'ਚ ਕੀਤੀ ਸੀ। ਵਾਰਸ ਦੀ ਹੀਰ ਦੇ ਕੁੱਲ ਬੰਦ, ਵਾਰਸ ਦੀ ਰਚਨਾ ਹੀਰ ਆ ਜਿਹੜੀ, ਉਸ ਵਿੱਚ ਕੁੱਲ ਬੰਦ ਕਿੰਨੇ ਸੀ? 621। ਕਾਦਰ ਯਾਰ ਨੇ ਕਿੱਸਾ ਪੂਰਨ ਭਗਤ ਦਾ ਛੰਦ ਕਿਹੜੇ ਛੰਦ 'ਚ ਰਚਿਆ? ਕਾਦਰ ਯਾਰ ਨੇ ਕਿੱਸਾ ਪੂਰਨ ਭਗਤ ਬੈਂਤ ਛੰਦ ਦੀ ਰਚਨਾ ਏ। ਫਜ਼ਲ ਸ਼ਾਹ ਨੇ ਸੋਹਣੀ ਮਹੀਵਾਲ ਦੇ ਕਿੱਸੇ ਵਿੱਚ ਕਿਹੜਾ ਛੰਦ ਵਰਤਿਆ? ਫਜ਼ਲ ਸ਼ਾਹ ਨੇ ਸੋਹਣੀ ਮਹੀਵਾਲ ਦਾ ਕਿੱਸਾ ਰਚਿਆ ਜਦੋਂ, ਤਾਂ ਉਸਨੇ ਕਿਹੜੇ ਛੰਦ ਦੀ ਵਰਤੋਂ ਕੀਤੀ ਆ? ਕੋਰੜਾ ਦੀ। ਗੁਰੂ ਨਾਨਕ ਕਾਲ ਦੇ ਦੋ ਕਿੱਸਾਕਾਰਾਂ ਦੇ ਨਾਂ। ਗੁਰੂ ਨਾਨਕ ਕਾਲ ਦੇ ਦੋ ਕਿੱਸਾਕਾਰ ਕਿਹੜੇ ਸਨ? ਦਮੋਦਰ ਤੇ ਪੀਲੂ। ਫਾਰਸੀ ਮਸਨਵੀ ਵਿੱਚ ਪ੍ਰੇਮ ਤੇ ਵਿਲਾਸ ਦੇ ਕਾਵਿ ਨੂੰ ਆਖਿਆ ਜਾਂਦਾ ਏ ਬਜ਼ਮ।
ਦਮੋਦਰ ਨੇ ਚੂਚਕ ਦੀ ਕਿੰਨੇ ਪਿੰਡਾਂ ਉੱਪਰ ਹੁਕਮਰਾਨੀ ਦੱਸੀ ਹੈ? 360 ਪਿੰਡਾਂ ਉੱਪਰ। ਕਿੱਸਾ ਕਾਵਿ ਦੇ ਨਾਲ ਸੰਬੰਧਿਤ ਮੈਕਸੀਮਮ ਜਿਹੜੇ MCQ ਅਸੀਂ ਕੀਤੇ ਨੇ। ਅੱਗੇ ਅਸੀਂ ਸਾਹਿਤ ਨਾਲ ਸੰਬੰਧਿਤ ਹੋਰ MCQ ਨੇ ਜਿਹੜੇ ਉਹ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ। ਆਉਣ ਵਾਲੀਆਂ ਵੀਡੀਓਜ਼ ਨੂੰ ਦੇਖਣ ਲਈ ਸਬਸਕ੍ਰਾਈਬ ਕਰੋ, ਬੈਲ ਨੋਟੀਫਿਕੇਸ਼ਨ ਔਨ ਕਰੋ ਤਾਂ ਕਿ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਪਲੇਲਿਸਟ ਦੇ ਵਿੱਚ ਜਾ ਕੇ ਤੁਸੀਂ ਵੀਡੀਓ ਦੇਖ ਕੇ ਆਪਣਾ ਜਿਹੜਾ ਤਿਆਰੀ ਹੈ ਕਰ ਸਕਦੇ ਹੋ। Okay, thanks.